ਹਾਂਜੀ, ਹੁਣ ਜੋ ਕਿਸਾਨਾਂ ਨਾਲ ਫਿਰ ਤੋਂ ਜੋ ਕੱਲ੍ਹ ਦੀ ਵੀਡੀਓ ਲਾਈਵ ਦਿਖਾਉਣੇ ਆ ਤੁਹਾਨੂੰ, ਜੋ ਕਿ ਕਿਸਾਨਾਂ ਨਾਲ ਸ਼ਰੇਆਮ ਧੱਕਾ ਕਰ ਰਹੀ ਹੈ ਪੰਜਾਬ ਪੁਲਿਸ, ਤੇ ਕਿਹਦੇ ਆਰਡਰ ਆ, ਕਿਹਦੇ ਕਹਿਣ ਤੇ ਹੋ ਰਿਹਾ? ਸੀਐਮ ਭਗਵੰਤ ਮਾਨ ਦੇ। ਜੋ ਪਿੰਡ ਸਾਜਲੀ ਦੇ ਵਿੱਚ ਉੱਥੇ ਇਹਨੇ ਕੋਈ ਸਕੂਲ ਦਾ ਉਦਘਾਟਨ ਕਰਨਾ ਸੀ ਤੇ ਉੱਥੇ ਕਿਸਾਨ ਪਹੁੰਚੇ ਸੀ ਮੂਹਰੇ ਗੱਲਬਾਤ ਕਰਨ ਵਾਸਤੇ, ਪਰ ਜਿਹੜੇ ਉੱਥੇ ਨਿਊਜ਼ ਰਿਪੋਰਟਰ ਆ ਉਹਨਾਂ ਤੋਂ ਮਾਈਕ ਫੜੇ ਜਾਂਦੇ ਆ। ਤਾਂ ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ, ਬਾਅਦ ਦੇ ਵਿੱਚ ਕਰਦੇ ਆ ਅਗਲੇ ਵਿਚਾਰ ਸਾਂਝੇ ਵੀ ਕੀ ਕਹਿਣਾਗਾ ਉਸ ਦਾ ਸਾਡੇ ਜਿਹੜੇ ਭਰਾ ਸਾਡੇ ਕਿਸਾਨ ਆ ਤੇ ਜਿਹੜੇ ਸਾਡੇ ਪੱਤਰਕਾਰ ਆ। ਸੁਣੋ ਪਹਿਲਾਂ ਵੀਡੀਓ।
ਵੱਲ ਵੱਧ ਰਹੇ ਸੀ। ਪਿੰਡ ਸਾਜਲੀ, ਸ਼ਾਮ ਦੇ ਪਿੰਡ ਸਾਜਲੀ ਦੇ ਵਿੱਚ ਅਸੀਂ ਖੜੇ ਹੋਏ ਹਾਂ। ਇਹ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਕਿ
ਰਸਤਾ ਰੋਕਿਆ ਬੇਵਜ੍ਹਾ।
ਸੀਐਮ ਭਗਵੰਤ ਮਾਨ ਅੱਜ ਸਕੂਲ ਦਾ ਉਦਘਾਟਨ ਕਰਨ ਲਈ ਆਉਣਾ ਸੀ। ਇੱਕ ਪਾਸੇ ਕਿਸਾਨੀ ਝੰਡੇ ਲੱਗੇ, ਜਿਹੜੇ ਕਿਸਾਨ ਨੇ ਉਹ ਇੱਥੇ ਵਿਰੋਧ ਕਰਨ ਲਈ ਪਹੁੰਚੇ ਹੋਏ ਨੇ, ਤੇ ਦੂਜੇ ਪਾਸੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਲਗਾਤਾਰ ਜਿਹੜੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਜਿਹੜੀਆਂ ਤਸਵੀਰਾਂ ਨੇ ਪਿੰਡ ਸਾਜਲੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਅਸੀਂ ਗੱਲ ਕਰਨ ਦੀਆਂ। ਮੈਂ ਦੇਖੋ ਭੈਣ ਜੀ ਮਾੜੀ, ਤੁਸੀਂ ਦੇਖੋ ਕਿ ਲਾਈਵ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, ਇਸ ਲਾਈਵ ਤਸਵੀਰਾਂ ਦੇ ਵਿੱਚ ਅਸੀਂ ਜ਼ਰੂਰ ਗੱਲ ਕਰ ਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਸਾਨੂੰ ਅੱਗੇ ਵਧਣ ਦਿੱਤਾ ਜਾਵੇ, ਮੁੱਖ ਮੰਤਰੀ ਨਾਲ ਸਾਡੀ ਗੱਲਬਾਤ ਕਰਾਈ ਜਾਵੇ, ਅਸੀਂ ਸਵਾਲਾਂ ਦੇ ਜਵਾਬ ਕਰਨੇ ਨੇ, ਹੋਰ ਕੋਈ ਚੱਕਰ ਨਹੀਂ ਸਾਡਾ, ਉਹ ਨਹੀਂ ਹੈਗਾ, ਇਹ ਗੱਲਬਾਤ ਹੈ, ਹੋਰ ਕੋਈ ਉਹ ਨਹੀਂ ਹੈਗਾ।
ਤੁਸੀਂ ਦੇਖੋ ਕਿ ਜਸਵਿੰਦਰ ਜਸਵਿੰਦਰ ਅਸੀਂ ਤੁਹਾਡੇ ਨਾਲ ਵੀ ਗੱਲ ਲਾਈਵ ਚੱਲ ਰਿਹਾ, ਅਸੀਂ ਲਾਈਵ ਤਸਵੀਰਾਂ ਦੇ ਵਿੱਚ ਜ਼ਰੂਰ ਗੱਲਬਾਤ ਕਰਾਂਗੇ ਕਿ ਕੀ ਗੱਲਬਾਤ ਹੋ ਰਹੀ ਹੈ। ਮੈਂ ਮੈਂ
ਡਾਂਗ ਮਾਰੀ ਆ ਐਸਐਚਓ ਲੌਂਗੋਵਾਲ ਦੇ, ਇਹਦੇ ਸਾਹਮਣੇ ਮਾਰੀ ਹੈ ਟੇਬਲ ਦੇ ਸਾਹਮਣੇ ਮਾਰੀ ਆ।
ਦੇਖੋ, ਮੈਂ ਨਹੀਂ ਮਾਰੀ, ਮੈਂ ਕੋਈ ਡਾਂਗ ਨਹੀਂ ਮਾਰੀ ਹੈਗੀ।
ਕੀ ਕੇਵਲ
ਦੇਖੋ, ਗੱਲ ਇਹ ਆ, ਜਿਹੜਾ ਧੱਕਮ ਧੱਕਾ ਉੱਥੇ ਚੱਲ ਰਿਹਾ ਸੀ ਕੋਈ
ਹੈ ਸਮਝ ਉਹਦੀ ਨੇਮ ਪਲੇਟ ਵਰਕ ਲਈ ਅਸੀਂ ਇਹ ਬਰਦਾਸ਼ਤ ਕਰਾਂਗੇ ਅਸੀਂ?
ਬਿਲਕੁਲ ਜੀ, ਪੁਲਿਸ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਸਾਡੇ ਡਾਂਗ ਮਾਰੀ ਹੈ ਤੇ ਦੂਸਰੇ ਪਾਸੇ ਮਾਈਕ ਫੜਨ ਦੀ ਕੀ ਨੌਬਤ ਆ ਗਈ ਸੀ, ਇਹ ਵੀ ਗੱਲ।
ਪਹਿਲੇ ਆਰਾਮ ਨਾਲ ਬੈਠੋ, ਸਾਡੀ ਵੀ ਡਿਊਟੀ ਹੈ, ਆਰਾਮ ਨਾਲ ਬੈਠੋ।
ਸਰ, ਬਿਲਕੁਲ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ, ਪਰ ਅਸੀਂ ਵੀ ਕਵਰੇਜ ਕਰ ਰਹੇ ਹਾਂ, ਸਾਡੇ ਕਿਉਂ ਧੱਕਾ ਕਰ ਰਹੇ ਹੋ?
ਪਰ ਤੁਸੀਂ ਤੁਸੀਂ ਤੁ- ਮੈਂ ਕੋਈ ਧੱਕਾ ਨਹੀਂ ਕਰ ਰਿਹਾ। ਤੁਸੀਂ ਵਨ ਸਾਈਡ ਕਵਰੇਜ ਕਿਉਂ ਕਰ ਰਹੇ ਹੋ? ਤੁਸੀਂ ਸਾਡਾ ਅ, ਸਾਡਾ ਵਰਸ਼ਨ ਕਿਉਂ ਨਹੀਂ ਲੈਂਦੇ?
ਇੱਥੇ ਇੱਥੇ ਦੱਸੋ ਤਾਂ ਸਹੀ ਨਾ ਸਾਨੂੰ ਕੀ ਹੋਇਆ, ਤਾਂ ਦੱਸੋ ਤਾਂ ਸਹੀ ਆਪ।
ਕੀ ਕੀ ਨਹੀਂ ਦੱਸਣਾ? ਸਾਡੀ ਡਿਊਟੀ ਹੈ ਅ- ਇੱਥੋਂ ਅੱਗੇ ਨਹੀਂ ਜਾਣ ਦੇਣਾ ਪ੍ਰੋਟੈਸਟਰਸ ਨੂੰ, ਠੀਕ ਹੈ? ਸਾਡਾ ਵਰਸ਼ਨ ਲਿਆ ਤੁਸੀਂ ਉਦੋਂ ਦਾ?
ਤੁਸੀਂ ਸਰ ਹਜੇ ਧੱਕਾ ਮੁੱਕੀ ਹੋ ਰਹੀ ਹੈ, ਤੁਹਾਡਾ ਵਰਸ਼ਨ ਤੁਸੀਂ ਤਾਂ ਰੋਕਣ ਦੇ ਲੱਗੇ ਹੋ।
ਤੁਸੀਂ ਅਸੀਂ ਕਿੱਥੇ? ਅਸੀਂ ਤਾਂ ਖੜੇ ਆ, ਅਸੀਂ ਤਾਂ ਖੜੇ ਆ, ਧੱਕਾ ਮੁੱਕੀ ਇਹ ਕਰ ਰਹੇ ਨੇ। ਤੁਸੀਂ ਸਾਡਾ ਵਰਸ਼ਨ ਲਿਆ? ਮੈਂ ਤੁਹਾਨੂੰ ਇੰਨਾ ਹੀ ਕਿਹਾ।
ਤੁਸੀਂ ਦੱਸੋ, ਤੁਸੀਂ ਆਪਦਾ ਵਰਸ਼ਨ ਦਿਓ ਸਰ।
ਮੈਂ ਮੈਂ ਤੁਹਾਨੂੰ ਇਹੀ ਕਹਿ ਰਿਹਾ। ਨਹੀਂ, ਹੁਣ ਵਰਸ਼ਨ ਹੀ ਦੇ ਰਿਹਾ ਤੇ ਹੁਣ ਵਰਸ਼ਨ ਹੀ ਦੇ ਰਿਹਾ।
ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ।
ਤੁਸੀਂ ਤੁਹਾਨੂੰ ਤੁਸੀਂ ਕਹਿ ਰਹੇ ਸੀ ਮੇਰਾ ਮਾਈਕ ਫੜ ਲਿਆ, ਮੈਂ ਤੁਹਾਨੂੰ ਕਹਿ ਰਿਹਾ ਸੀ ਵੀ ਉਕਸਾਓ ਨਾ ਇਹਨਾਂ ਨੂੰ ਹੁਣ, ਠੀਕ ਹੈ?
ਪੱਤਰਕਾਰ ਦਾ ਕੰਮ ਉਕਸਾਉਣਾ ਨਹੀਂ ਹੁੰਦਾ ਜੀ, ਅਸੀਂ ਸਿਰਫ ਕਵਰੇਜ ਕਰ ਰਹੇ ਹਾਂ।
ਵਿੱਚ ਵਿੱਚ ਆ ਰਹੇ ਹੋ, ਸੁਣਦੇ ਨਹੀਂ।
ਆਪਾਂ ਇਕੱਠੇ ਆਪਾਂ ਇਕੱਠੇ ਖਨੌਰੀ ਵੀ ਰਹੇ ਹਾਂ ਸਰ।
ਤੁਸੀਂ ਕਵਰੇਜ ਪਹਿਲਾਂ ਸਵੇਰੇ ਬਹੁਤ।
ਹਾਂਜੀ, ਇਹ ਹੁਣ ਕਹਿਣ ਦਾ ਮਤਲਬ ਜਿਹੜੇ ਪੱਤਰਕਾਰ ਆ ਉਹਨਾਂ ਦੇ ਮਾਈਕ ਫੜੇ ਜਾਂਦੇ ਆ ਉੱਥੇ, ਬਾਅਦ ਦੇ ਵਿੱਚ ਪੁਲਿਸ ਵਾਲੇ ਉੱਥੋਂ ਮੁੱਕਰਿਆ ਜਾਂਦਾ ਵੀ ਅਸੀਂ ਤੁਹਾਡੇ ਮਾਈਕ ਨਹੀਂ ਫੜੇ ਗਏ, ਕਿਉਂਕਿ ਜਿਹੜੇ ਇਹ ਪੱਤਰਕਾਰ ਆ ਇਹਨਾਂ ਨੇ ਲਾਈਵ ਤਸਵੀਰਾਂ ਜਿਹੜੀਆਂ ਪਿੰਡ ਸਾਜਲੀ ਦੀਆਂ ਤੇ ਇਹ ਕੱਲ੍ਹ ਦੀਆਂ ਤਸਵੀਰਾਂ ਜੋ ਤੇ ਲੋਕ ਆਵਾਜ਼ ਟੀਵੀ ਚੈਨਲ ਜੋ ਅਮਨਿੰਦਰ ਸਿੱਧੂ ਪੱਤਰਕਾਰ ਉਹਨਾਂ ਵੱਲੋਂ ਵੀ ਇਹ ਗੱਲਾਂ ਦੇ ਖੁਲਾਸੇ ਹੋਏ ਆ। ਪਰ ਲੇਕਿਨ ਜਿਹੜਾ ਹੁਣ ਸ਼ਰੇਆਮ ਇਹ ਸੀਐਮ ਭਗਵੰਤ ਮਾਨ ਸ਼ਰੇਆਮ ਕਿਸਾਨਾਂ ਨਾਲ ਧੱਕਾ ਕਰ ਰਿਹਾ, ਕਿਉਂਕਿ ਸਾਰਿਆਂ ਨਾਲੋਂ ਪਹਿਲਾਂ ਸਾਰੇ ਪੰਜਾਬ ਦੇ ਵਿੱਚ ਹੀ ਪਤਾ, ਜਦੋਂ ਇਹਨਾਂ ਨਾਲ ਮੀਟਿੰਗ ਰੱਖੀ ਸੀ ਕਿਸਾਨ ਆਗੂ ਸਰਬਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ, ਕੀ ਹੋਇਆ ਸੀ ਸਾਰਿਆਂ ਨੂੰ ਪਤਾ। ਪੰਜ ਵਜੇ ਦਾ ਸਮਾਂ ਦਿੱਤਾ ਤਾਂ ਬਾਅਦ ਦੇ ਵਿੱਚ ਉਹਨਾਂ ਨੂੰ ਉੱਥੋਂ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਗ੍ਰਿਫਤਾਰ ਕਰਕੇ, ਬਾਹਲੀ ਗੱਲ ਤਾਂ ਜ਼ਿਆਦਾ ਆਪਾਂ ਕਹਿ ਨਹੀਂ ਸਕਦੇ, ਜਿਹੜੀਆਂ ਸਾਡੀਆਂ ਬਜ਼ੁਰਗਾਂ ਅੱਸੀ ਅੱਸੀ ਸਾਲ ਦੀਆਂ ਮਾਵਾਂ ਸਾਡੀਆਂ ਤੇ ਸਾਡੇ ਬਜ਼ੁਰਗ ਸਾਰਿਆਂ ਨੂੰ ਜੇਲ੍ਹਾਂ ਦਿਖਾਤੀਆਂ ਇਹ ਸਰਕਾਰ ਨੇ। ਅੱਸੀ ਅੱਸੀ ਪਚਾਸੀ ਸਾਲ ਦੇ ਮਾਤਾ ਪਿਤਾ ਦੇ ਉਮਰ ਦੇ ਹੁੰਦੇ ਆਪਣੇ ਸਾਰੇ ਹੀ ਮਾਂ ਮਾਂ ਪਿਓ ਹੀ ਹੁੰਦੇ ਆ ਸਮਝ ਲਓ, ਤਾਂ ਇਹਨਾਂ ਨੇ ਸਾਰਿਆਂ ਨੂੰ ਜੇਲ੍ਹਾਂ ਦਿਖਾਤੀਆਂ। ਚਲੋ ਹੁਣ ਇਹ ਦੱਸੋ, ਜਿਹੜਾ ਸੀਐਮ ਭਗਵੰਤ ਮਾਨ ਨੇ ਕਿਹਾ ਸੀ ਵੀ ਮੈਂ ਤੁਹਾਡਾ ਇੱਕ ਕਿਸਾਨਾਂ ਦਾ ਪੁੱਤਰ ਆ, ਦੇਖ ਲਓ ਭਾਈ ਹੁਣ ਪੁੱਤਰ ਤੁਹਾਡਾ ਕੀ ਕਰ ਰਿਹਾ। ਤੇ ਹੁਣ ਸਾਰਿਆਂ ਨੂੰ ਪਤਾ ਲੱਗ ਹੀ ਚੁੱਕਿਆ, ਪਿੰਡ ਸਾਦਲੀ ਦੇ ਵਿੱਚ ਹੁਣ ਘੇਰਿਆ ਗਿਆ ਸੀ ਸੀਐਮ ਭਗਵੰਤ ਮਾਨ ਨੂੰ ਗੱਲ ਕਰਨ ਵਾਸਤੇ, ਪਰ ਲੇਕਿਨ ਜਿਹੜੇ ਇਹ ਸੀਐਮ ਭਗਵੰਤ ਮਾਨ ਦੇ ਆਪਾਂ ਕਹਿ ਦਈਏ ਵੀ ਆਪਾਂ ਜ਼ਿਆਦਾ ਤਾਂ ਨਹੀਂ ਗਲਤ ਬੋਲਦੇ, ਪਰ ਉਹਨਾਂ ਨੂੰ ਇਹੀ ਕਹਿਣੇ ਸਾਰੇ ਪੁਲਿਸ ਵਾਲੇ ਮਾੜੇ ਵੀ ਨਹੀਂ, ਤਾਂ ਵਿੱਚ ਕੁਝ ਚੰਗੇ ਵੀ ਹੁੰਦੇ ਆ, ਪਰ ਜਿਹੜੇ ਇਹ ਮਾੜੇ ਆ ਹੁਣ ਕਹਿੰਦੇ ਆ ਵੀ ਸਾਡਾ ਜਿਹੜੇ ਪੱਤਰਕਾਰਾਂ ਤੋਂ ਮਾਈਕ ਖੋਹਣ ਤੱਕ ਜਾਂਦੇ ਆ, ਤੇ ਬਾਅਦ ਦੇ ਵਿੱਚ ਜਦੋਂ ਇਹ ਗੱਲਾਂ ਦੇ ਖੁਲਾਸੇ ਹੁੰਦੇ ਆ ਕੈਮਰੇ ਸਾਹਮਣੇ ਇਹ ਹੋਰ ਕੁਝ ਆ ਤੇ ਬਾਅਦ ਦੇ ਵਿੱਚ ਕੁਝ ਹੋਰ ਆ। ਕਹਿੰਦੇ ਵੀ ਸਾਡੇ ਐਸਐਚਓ ਦੇ ਡਾਂਗ ਮਾਰੀ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤਾਂ ਫਿਰ ਇਹ ਦੱਸੋ ਬਈ ਕਿਸਾਨ ਬਰਦਾਸ਼ਤ ਕਿਵੇਂ ਕਰ ਲੈਣਗੇ ਜਦੋਂ ਤੁਸੀਂ ਮਾਰਦੇ ਆ? ਕਿਉਂ ਉਹ ਪਸ਼ੂ ਆ ਕਿ? ਇਹਨਾਂ ਦਾ ਕਹਿਣਾ ਮਤਲਬ ਇਹ ਆ ਵੀ ਸਾਡੇ ਜਦੋਂ ਕੋਈ ਵੀ ਡਾਂਗ ਨਾ ਮਾਰੇ, ਅਸੀਂ ਜਿਹਨੂੰ ਮਰਜ਼ੀ ਕੁੱਟੀਏ। ਇਹ ਹੁਣ ਸੀਐਮ ਭਗਵੰਤ ਮਾਨ ਦੀ ਸ਼ਰੇਆਮ ਗੁੰਡਾਗਰਦੀ ਦਿਖਾਈ ਜਾਂਦੀ ਹੈ ਤੇ ਜਿਹੜੇ ਸਾਡੇ ਪੰਜਾਬ ਪੁਲਿਸ ਵਾਲੇ ਆ ਇਹਨਾਂ ਨੂੰ ਖੁੱਲ੍ਹੀ ਛੂਟ ਦਿੱਤੀ ਹੋਈ ਹੈ, ਇਹ ਸਾਰਿਆਂ ਨੂੰ ਪਤਾ, ਕਿਉਂਕਿ ਇੱਕ ਵੱਡੇ ਵੱਡੇ ਹੰਗਾਮੇ ਹੋ ਗਏ ਪੰਜਾਬ ਦੇ ਵਿੱਚ। ਪਹਿਲੀ ਗੱਲ ਕਿਤੇ ਕਿਸੇ ਪੁਲਿਸ ਵਾਲੇ ਦਾ ਕਤਲ ਹੋ ਜਾਂਦਾ, ਤੇ ਜੇ ਗੱਲ ਕਰੀਏ ਨਸ਼ੇ ਤਸਕਰਾਂ ਦੀ, ਇਹਨਾਂ ਨੇ ਕਿਹਾ ਸੀ ਵੀ ਅਸੀਂ ਸਕੰਜਾ ਕਸਾਂਗੇ ਨਸ਼ੇ ਤਸਕਰਾਂ ਤੇ, ਛੋਟੇ-ਮੋਟੇ ਨਸ਼ੇ ਤਸਕਰਾਂ ਦੇ ਘਰ ਢਾਏ ਜਾਂਦੇ ਆ, ਤੇ ਜਿਹੜੇ ਰਹਿ ਗਏ ਵੱਡੇ ਮਗਰਮੱਛ ਉਹਨਾਂ ਦੇ ਕੋਲ ਦੀ ਜੂੰ ਵੀ ਨਹੀਂ ਸਰਕਦੀ ਕੰਨ ਦੇ। ਤੁਸੀਂ ਇਹ ਦੱਸੋ, ਜਿਹੜੇ ਹੁਣ ਗੱਲ ਕਰੀਏ ਆਪਾਂ ਵੱਡੇ ਪੱਧਰ ਤੇ ਵੇਚਦੇ ਸੀ ਚਿੱਟਾ, ਕਿੱਲੋਆਂ ਦੇ ਵਿੱਚ ਕਿੱਲੋ ਕਿੱਲੋ ਜਿਹੜਾ ਸੱਤ ਕਰੋੜ ਦਾ ਚਿੱਟਾ ਫੜਿਆ ਗਿਆ ਇੱਕ ਪੁਲਿਸ ਵਾਲੇ ਤੋਂ, ਹਾਲੇ ਤੱਕ ਉਹਦਾ ਘਰ ਨਹੀਂ ਢਾਇਆ ਗਿਆ। ਤੇ ਜਿਹੜੀ ਰਹਿ ਗਈ ਗੱਲ ਹੈੱਡ ਕਾਂਸਟੇਬਲ, ਜੋ ਹੈੱਡ ਕਾਂਸਟੇਬਲ ਆ ਜੋ ਅਮਨਦੀਪ ਕੌਰ ਪੰਜਾਬ ਪੁਲਿਸ ਵਾਲੀ, ਉਹਦੇ ਘਰ ਦੇ ਮੂਹਰ ਦੀ ਵੀ ਨਹੀਂ ਲੰਘਿਆ ਬੁਲਡੋਜ਼ਰ, ਇਹ ਕਹਿੰਦੇ ਅਸੀਂ ਘਰ ਢਾਵਾਂਗੇ। ਇੱਕ ਕੌਲਾ ਤੱਕ ਹੀ ਢਾਹ ਕੇ ਦਿਖਾ ਦਿਓ। ਜਿਹੜੇ ਵੱਡੇ ਵੱਡੇ ਲੋਕਾਂ ਨਾਲ ਤੁਸੀਂ ਚੈਲੰਜ ਕੀਤੇ ਆ, ਛੋਟੇ ਮੋਟੇ ਨਸ਼ੇ ਤਸਕਰਾਂ ਦੇ ਘਰ ਵੀ ਢਾਏ ਆ, ਕੋਈ ਪੰਜਾਹ ਸੱਠ ਗਿਣਤੀ 'ਚ ਢਾਹ ਤੇ ਹੋਣਗੇ, ਪਰ ਲੇਕਿਨ ਜਿਹੜਾ ਹੁਣ ਆਹ ਕਿਸਾਨਾਂ ਨਾਲ ਸ਼ਰੇਆਮ ਧੱਕਾ ਹੋ ਰਿਹਾ ਤੇ ਜਿਹੜਾ ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ ਸੀ, ਇਹਨਾਂ ਨੂੰ ਪਤਾ ਸੀ ਵੀ ਪੰਜਾਬ ਨਸ਼ੇ ਨਾਲ ਜੂਝ ਰਿਹਾ ਤੇ ਹੋ ਸਕੇ ਆਪਾਂ ਚਿੱਟੇ ਦਾ ਮੁੱਦਾ ਰੱਖੀਏ, ਤਾਂ ਇਹਨਾਂ ਦੀ ਸਰਕਾਰ ਵੀ ਬਣ ਗਈ, ਕਿਉਂਕਿ ਲੋਕ ਅੱਕੇ ਹੋਏ ਸੀ ਅਕਾਲੀ ਤੇ ਕਾਂਗਰਸ ਤੋਂ, ਪੱਚੀ ਸਾਲ ਤੋਂ ਰਾਜ ਉਹ ਕਰਦੇ ਆਏ ਆ। ਪਰ ਹੁਣ ਜਿਹੜਾ ਕਿਸਾਨਾਂ ਨਾਲ ਹੁਣ ਹੋ ਰਿਹਾ, ਇਹ ਬਹੁਤ ਹੀ ਸਿੱਧ ਹੋ ਰਿਹਾ ਕਿਸਾਨਾਂ ਨਾਲ, ਸਾਰਿਆਂ ਨੂੰ ਪਤਾ। ਮਾਤਾ ਪਿਤਾ ਦੇ ਸਮਾਨ ਸਾਡੇ ਬਜ਼ੁਰਗ, ਸਾਡੇ ਜੋ ਮਾਤਾ ਵਿੱਚ ਹੀ ਲੇਡੀਜ਼ ਕੋਈ ਵੀ ਹੈ, ਮਾਤਾ ਭੈਣਾਂ ਸਾਰਿਆਂ ਦੀ ਡਾਂਗਾ ਭਰਾ ਰਹੇ ਆ। ਕੋਈ ਇਹ ਨੌਜਵਾਨ ਨਹੀਂ ਦੇਖਦੇ, ਕੋਈ ਬਜ਼ੁਰਗ ਨਹੀਂ ਦੇਖਦੇ, ਆਪਣੇ ਬੰਨੀ ਪੂਰਾ ਗੁੰਡਾਗਰਦੀ ਦਿਖਾਤੀ। ਬਾਕੀ ਤੁਸੀਂ ਰੋਜ਼ ਦੀਆਂ ਵੀਡੀਓ ਦੇਖਦੇ ਆ, ਕਿਤੇ ਕਿਸੇ ਦਾ ਐਨਕਾਊਂਟਰ ਹੋ ਗਿਆ, ਕਿਉਂਕਿ ਐਨਕਾਊਂਟਰ ਕਰਕੇ ਇਹਨਾਂ ਨੂੰ ਤਾਂ ਵੱਡੇ ਪੱਧਰ ਤੇ ਪਹੁੰਚ ਜਾਣਗੇ, ਉੱਚੇ ਲੈਵਲ 'ਤੇ ਪਹੁੰਚ ਜਾਣਗੇ। ਜੇ ਕੋਈ ਹੌਲਦਾਰ ਆ, ਇੰਸਪੈਕਟਰ ਬਣ ਜੂਗਾ, ਜੇ ਕੋਈ ਇੰਸਪੈਕਟਰ ਆ ਤਾਂ ਸਬ ਇੰਸਪੈਕਟਰ ਬਣ ਜੂਗਾ। ਬਸ ਇਹ ਹੈ ਗੱਲ। ਜੇ ਕਿਸੇ ਦਾ ਐਨਕਾਊਂਟਰ ਹੋ ਜੂ, ਬਾਰਾਂ ਬਾਰਾਂ ਤੇਰਾਂ ਲੱਖ ਰੁਪਈਆ ਮਿਲ ਜੂਗਾ। ਤਾਂ ਹੁਣ ਕਿਉਂਕਿ ਜਿਹੜਾ ਇਹਨਾਂ ਨੇ ਐਨਕਾਊਂਟਰ ਪਿੱਛੇ ਜੇ ਕਰਿਆ ਸੀ, ਜਦੋਂ ਆ ਕਰਨਲ ਦਾ ਮਾਮਲਾ ਛਿੜਿਆ, ਤੇ ਉਹ ਜਦੋਂ ਕਰਨਲ ਨੂੰ ਕੁੱਟਿਆ ਜਾਂਦਾ, ਕਹਿੰਦੇ ਸੀ ਵੀ ਅਸੀਂ ਐਨਕਾਊਂਟਰ ਕਰਕੇ ਆਏ ਆ, ਜ਼ਿਆਦਾ ਬੋਲੇਗਾ ਤਾਂ ਤੇਰਾ ਵੀ ਕਰ ਦਾਂਗੇ। ਉਹ ਐਨਕਾਊਂਟਰ ਵੀ ਝੂਠਾ ਪਿਆ ਹੈਗਾ, ਕਹਿੰਦੇ ਵੀ ਝੂਠਾ ਸੀਗਾ ਐਨਕਾਊਂਟਰ। ਇਹ ਪੱਤਰਕਾਰਾਂ ਦਾ ਕਹਿਣਾ। ਸਾਡੇ ਜੋ ਸਾਰੇ ਸਾਡੇ ਪੰਜਾਬ ਦੇ ਵਿੱਚ ਇਹ ਸਾਰੀ ਗੱਲ ਹੀ ਛਿੜੀ ਹੋਈ ਆ, ਤਾਂ ਵੀ ਇਹ ਹਰ ਥਾਂ ਤੇ ਜਿਹੜੇ ਐਨਕਾਊਂਟਰ ਹੋ ਰਹੇ ਆ, ਫੇਕ ਕਰੇ ਆ ਕਈ, ਤੇ ਬਹੁਤ ਜ਼ਿਆਦਾ ਜਿਹੜੇ ਜਿਵੇਂ ਥਾਂ ਥਾਂ ਤੇ ਗੋਲੀਆਂ ਚੱਲੀਆਂ ਜਾਂਦੀਆਂ, ਵੱਡੇ ਵੱਡੇ ਗੈਂਗਸਟਰ ਜਦੋਂ ਜੀ ਨੂੰ ਜੀ ਕਰਦਾ ਉਹਨੂੰ ਮਾਰ ਦਿੰਦੇ ਆ, ਤੇ ਕੋਈ ਉਹਨਾਂ ਤੇ ਆਪਣੇ ਬੰਨਿਓ ਕੋਈ ਐਂਕੁਆਇਰੀ ਨਹੀਂ, ਕੋਈ ਉਹਨਾਂ ਦੀ ਪੁੱਛ ਪੜਤਾਲ ਨਹੀਂ। ਜਦੋਂ ਜੀ ਦਾ ਜੀ ਕਰਦਾ ਕੋਈ ਵੀ ਗੈਂਗਸਟਰ ਕਿਸੇ ਦੀ ਵੀ ਗੋਲੀ ਮਾਰ ਜਾਂਦਾ ਆ ਕੇ। ਸਿੱਧੂ ਮੂਸੇ ਵਾਲੇ ਨੂੰ ਕਿਹਨੇ ਮਰਵਾਇਆ ਸੀ? ਲੋਰੈਂਸ ਬਿਸ਼ਨੋਈ ਨੇ। ਇੰਨਾ ਸੋਹਣਾ ਗਾਉਣ ਵਾਲਾ ਗਾਇਕ, ਨਾਲੇ ਪੰਜਾਬ ਦੇ ਵਿੱਚ ਜੋ ਚੀਜ਼ ਆਪਣੇ ਸਾਡੇ ਪੰਜਾਬ ਦੇ ਲੋਕ ਸੁਣਦੇ ਆ ਉਹ ਪੇਸ਼ ਕਰਦਾ ਸੀ, ਨਾ ਕਿ ਕਿਸੇ ਧੀ ਭੈਣ ਦੀ ਸਿਰ ਤੋਂ ਚੁੰਨੀ ਲਾਹੀ। ਸਿੱਧਾ ਬੰਦਾ ਸੀ, ਸਿੱਧੇ ਗਾਣੇ ਗਾਉਂਦਾ ਸੀ, ਪਰ ਨਹੀਂ ਜਰਿਆ ਗਿਆ ਇਹ ਲੋਕਾਂ ਤੋਂ ਤੇ ਸਰਕਾਰਾਂ ਤੋਂ। ਚਲੋ ਜੀ, ਖਾਸ ਕਰਕੇ ਆਪਣੇ ਪੰਜਾਬ ਦੇ ਪ੍ਰਤੀ ਚੈਨਲ ਆ, ਤਾਂ ਜੋ ਇਹ ਪਿੰਡ ਸਾਦਲੀ ਦੀ ਜੋ ਲਾਈਵ ਤਸਵੀਰਾਂ ਤੁਹਾਨੂੰ ਦਿਖਾਈ ਦਿੱਤੀਆਂ, ਤੇ ਜੋ ਕੱਲ੍ਹ ਕਿਸਾਨਾਂ ਨਾਲ ਬਹੁਤ ਵੱਡਾ ਧੱਕਾ ਹੋਇਆ ਤੇ ਸ਼ਰੇਆਮ ਜੋ ਪੁਲਿਸ ਧੱਕਾ ਕਰ ਰਹੀ ਆ। ਆਪਾਂ ਸਾਰੇ ਪੁਲਿਸ ਵਾਲਿਆਂ ਨੂੰ ਮਾੜਾ ਵੀ ਨਹੀਂ ਕਹਿੰਦੇ, ਵਿੱਚ ਚੰਗੇ ਵੀ ਹੁੰਦੇ ਆ। ਤੇ ਹੁਣ ਦੇਖਣਾ ਇਹ ਬਣਦਾ ਵੀ ਸੀਐਮ ਭਗਵੰਤ ਮਾਨ ਨਾਲ ਕੱਲ੍ਹ ਦੀ ਜਿਵੇਂ ਇਹਨਾਂ ਨੇ ਘੇਰਿਆ ਸੀ, ਪਰ ਇਹ ਪੁਲਿਸ ਵਾਲੇ ਪੈਰ ਨਹੀਂ ਲੱਗਣ ਦਿੱਤੇ ਸਾਡੇ ਕਿਸਾਨ ਭਰਾਵਾਂ ਦੇ। ਤਾਂ ਹੁਣ ਧੱਕਾ ਮੁੱਕੀ ਜਿਵੇਂ ਇਹਨਾਂ ਨੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਇਹਨਾਂ ਨੇ ਅੱਤਿਆਚਾਰ ਕਰਿਆ ਲੋਕਾਂ ਤੇ, ਮੈਂ ਕਹਿਣਾ ਵੀ ਟਰਾਲੀਆਂ ਤੱਕ ਵੇਚਤੀਆਂ, ਗਾਇਬ ਕਰਤੀਆਂ, ਅੱਗਾਂ ਲਾਤੀਆਂ ਟਰੈਕਟਰਾਂ ਨੂੰ, ਤੰਬੂਆਂ ਨੂੰ, ਤਾਂ ਇਹ ਬਹੁਤ ਵੱਡਾ ਇੱਕ ਸਿੱਧ ਹੋਇਆ ਕਿਸਾਨਾਂ ਨਾਲ। ਚਲੋ ਜੀ, ਫਿਰ ਤੋਂ ਅਪੀਲ ਕਰਦੇ ਹਾਂ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਤੇ ਜੋ ਪੰਜਾਬ ਚੋਂ ਦਾ ਤੁਹਾਡੇ ਨਾਲ ਤੁਹਾਡੇ ਸਾਹਮਣੇ ਜੋ ਪੇਸ਼ ਕਰਦੇ ਹਾਂ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।